ਸੜਕ ਤੇ ਖੜੇ ਪਾਣੀ ਦੇ ਚਲਦਿਆਂ ਲੋਕ ਕਾਫੀ ਪਰੇਸ਼ਾਨ ਨੇ। ਤਾਂ ਰਾਜਪੁਰਾ ਦੀਆਂ ਤਸਵੀਰਾਂ, ਜਿੱਥੇ ਇਸ ਸ਼ਖਸ ਦਾ ਇਹ ਕਹਿਣਾ ਹੈ ਕਿ 15 ਦਿਨ ਹੋ ਗਏ ਨੇ ਤੇ ਇਸ ਸੜਕ ਤੇ ਖੜੇ ਹੋਏ ਇਸ ਪਾਣੀ ਦੇ ਚਲਦਿਆਂ ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਆ ਰਹੀਆਂ ਨੇ। ਕਈ ਵਾਰ ਇਸ ਦੀ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਪ੍ਰਸ਼ਾਸਨ ਵੱਲੋਂ ਵੀ ਇਸ ਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਦੱਸ ਦਈਏ ਕਿ ਜਿੱਥੇ ਮੇਨ ਹੋਲ ਤੇ ਸੀਵਰੇਜ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਇਸ ਸ਼ਖਸ ਦਾ ਇਹ ਕਹਿਣਾ ਹੈ ਕਿ ਉਸ ਦੇ ਵੱਲੋਂ ਕਈ ਵਾਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਮਾਮਲਾ ਲਿਆਂਦਾ ਗਿਆ, ਪਰ ਅਜੇ ਤੱਕ ਇਸ ਦਾ ਕੋਈ ਹੱਲ ਨਹੀਂ ਹੋ ਸਕਿਆ। ਤੇ ਆਲਮ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗਲੀਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ।
ਸਰ, ਆਪ ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਜੀਬੀ ਸ਼ਰਮਾ ਜੀ।
ਸਰ, ਇਹ ਤੇ ਤੁਸੀਂ ਬੁਲਾਇਆ, ਕਿਸ ਸਮੱਸਿਆ ਵਿੱਚ ਬੁਲਾਇਆ ਸੀ?
ਉਹ ਮੈਂ ਇਸ ਮਕਸਦ ਵਾਸਤੇ ਬੁਲਾਇਆ ਜੀ, ਇੱਥੇ ਸੀਵਰੇਜ ਦਾ ਤਾਂ ਪਾਣੀ ਖੜਾ ਹੈ। ਮੈਂ ਕਮੇਟੀ ਵਾਲੇ ਨੂੰ ਬੁਲਾਇਆ, ਕਮੇਟੀ ਸੈਨੀਟੇਸ਼ਨ ਬ੍ਰਾਂਚ ਮੈਂ ਕੰਪਲੇਂਟ ਵੀ ਕੀਤੀ। ਉਹ ਕਹਿੰਦੇ ਸੀਵਰੇਜ ਦਾ ਕੰਮ ਹੈ, ਆ ਕੇ ਦੇਖ ਦੁਖ ਕੇ ਚਲੇ ਗਏ ਕਿ ਸੀਵਰੇਜ ਦਾ ਪਾਣੀ ਹੈ। ਸੀਵਰੇਜ ਬੋਰਡ ਵਾਲਿਆਂ ਨੂੰ ਬੁਲਾਇਆ, ਸੀਵਰੇਜ ਬੋਰਡ ਵਾਲੇ ਆ ਕੇ ਮੈਨ ਹੋਲ ਚੈੱਕ ਕਰ ਗਏ। ਉਹ ਕਹਿੰਦੇ ਜੀ ਮੈਨ ਹੋਲ ਤਾਂ ਮੇਰਾ ਖਾਲੀ ਹੈ, ਇਹ ਕਮੇਟੀ ਨੇ ਕਰਨਾ, ਰੋਡ ਗਲੀ ਦਾ ਪਾਣੀ ਹੈ। ਅੱਜ 15 ਦਿਨ ਹੋ ਗਿਆ ਜੀ, ਮੈਂ ਬਾਰ-ਬਾਰ ਕਹਿਣਾ, ਬਾਰ-ਬਾਰ ਭੇਜ ਦਿੰਦੇ ਜੀ, ਕਰ ਦਿੰਦੇ ਜੀ, ਉਹ ਇੱਕ ਅੱਧਾ ਬੰਦਾ ਆਏਗਾ, ਉਹ ਬਾਂਸ ਜਿਹਾ ਥੋੜਾ ਜਿਹਾ ਮਾਰ ਕੇ ਆ ਜੀ ਬੰਦ ਹੈ ਜੀ ਕਹਿ ਕੇ ਚਲਾ ਜਾਏਗਾ। ਕੋਈ ਹੱਲ ਨਹੀਂ। ਇੱਥੇ ਬਿਮਾਰੀ ਫੈਲ ਜਾਏ, ਕੋਈ ਕੁਝ ਹੋ ਜਾਏ ਤਾਂ ਫਿਰ ਕੌਣ ਜ਼ਿੰਮੇਵਾਰ ਹੋਏਗਾ?
ਸਰ, ਤੁਸੀਂ ਵੀ ਕਮੇਟੀ ਤੋਂ ਰਿਟਾਇਰ ਹੋਏ, ਈਓ ਤੋਂ ਰਿਟਾਇਰ ਹੋਏ, ਤੁਸੀਂ ਕੀ ਕਹਿਣਾ ਚਾਹੁੰਦੇ ਜੀ ਇਲਾਵੇ?
ਮੈਂ ਇਸ ਬਾਰੇ ਮੈਂ ਇਹੀ ਕਹਾਂਗਾ, ਮੈਂ ਤਾਂ ਜਿੱਥੇ ਵੀ ਮੈਂ ਕੰਮ ਕੀਤਾ ਉੱਥੇ ਤੇ ਕਦੇ ਮੈਂ ਇਹਦੀ ਇਹੋ ਜਿਹੀ ਲਾਪਰਵਾਹੀ ਤਾਂ ਮੈਂ ਕੀਤੀ ਨਹੀਂ। ਦੇਖੋ ਜੀ, ਮੈਂ ਵੀ ਈਓ ਹਾਂ, ਗੱਲ ਤੁਹਾਡੀ ਠੀਕ ਹੈ, ਈਓ ਸੀਗਾ, ਪਰ ਐਡੀ ਜਿਹੀ ਲਾਪਰਵਾਹੀ ਮੈਂ ਕਦੇ ਵੀ ਨਹੀਂ ਦੇਖੀ ਜਿੱਡੀ ਲਾਪਰਵਾਹੀ ਇਹਨਾਂ ਨੇ ਮਤਲਬ ਇਸ ਤਰ੍ਹਾਂ। ਹਾਂ ਠੀਕ ਹੈ, ਇੱਕ ਦਿਨ ਦੋ ਦਿਨ ਲੇਟ ਹੋ ਜਾਏ ਕੋਈ ਗੱਲ ਨਹੀਂ, ਅੱਜ 15 ਦਿਨ ਹੋ ਗਏ ਜੀ, ਫਿਰ ਵੀ ਸੁਣਦਾ ਕੋਈ ਨਹੀਂ।
ਜੇ ਸਮੱਸਿਆ ਹੱਲ ਨਹੀਂ ਹੁੰਦੀ, ਕੋਈ ਕਦਮ ਉਠਾਓਗੇ ਤੁਸੀਂ ਕੋਈ?
ਹਾਂ, ਫਿਰ ਅੱਗੇ ਅੱਗੇ ਕੰਪਲੇਂਟ ਕਰਾਂਗਾ ਮੈਂ ਜੀ। ਮੈਂ ਤਾਂ ਖੁਦ, ਮੈਨੂੰ ਤਾਂ ਸਾਰਾ ਪਤਾ ਹੈ, ਫਿਰ ਮੈਂ ਅੱਗੇ ਕੰਪਲੇਂਟ ਕਰਾਂਗਾ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਬਲਤੇਜ ਸਿੰਘ ਹੈ, ਮੈਂ ਉਰੇ ਦਾ ਰੈਜ਼ੀਡੈਂਟ ਹਾਂ ਤੇ ਆ ਜਿਹੜੀ ਬਿਲਡਿੰਗ ਹੈਗੀ ਹੈ, ਇੱਥੇ ਹੀ ਰਿਹਾਇਸ਼ ਹੈ ਮੇਰੀ। ਇਹ ਪਾਣੀ 10-15 ਦਿਨ ਤਾਂ ਤਕਰੀਬਨ ਰੁਕੀ ਜਾਂਦਾ, ਫਿਰ ਆਈ ਜਾਂਦਾ, ਆਈ ਜਾਂਦਾ, ਆਈ ਜਾਂਦਾ। ਹੁਣ ਇਹਦਾ ਨੁਕਸਾਨ ਇਹ ਵੀ ਹੈ ਕਿ ਸਾਡੀ ਬਿਲਡਿੰਗ ਦੇ ਵਿੱਚ ਵੀ ਜਿਹੜਾ ਨੀਹਾਂ ਦੇ ਵਿੱਚ ਪਾਣੀ ਰੈਗੂਲਰ ਬੇਸ ਤੇ ਕੀ ਪਤਾ ਨੀਚੇ ਜਾ ਹੀ ਰਿਹਾ ਹੋਵੇ। ਹੁਣ ਜੇ ਇੱਦਾਂ ਖੜਦਾ ਰਿਹਾ, ਕਿਤੇ ਨਾ ਕਿਤੇ ਤਾਂ ਪਾਣੀ ਸਿੰਮੇਗਾ ਹੀ। ਉਹ ਸਾਡੀ ਬਿਲਡਿੰਗ ਹੈਗੀ ਹੈ, ਇਸ ਨੂੰ ਨੁਕਸਾਨ ਵੀ ਹੋ ਸਕਦਾ। ਦੂਜੀ ਗੱਲ ਇਹ ਹੈ ਵੀ ਉਰੇ ਸਮੈਲ ਇਹ ਚੀਜ਼ ਬਹੁਤ ਜ਼ਿਆਦਾ ਆ ਰਹੀ ਹੈ। ਪਹਿਲਾਂ ਅਸੀਂ ਆਪਣੇ ਲੈਵਲ ਤੇ ਵੀ ਕਈ ਵਾਰ ਬੰਦੇ ਬੁਲਾ ਕੇ ਚੀਜ਼ਾਂ ਸਾਫ਼ ਕਰਵਾਈਆਂ ਵੀ ਨੇ, ਕਮੇਟੀ ਵਾਲੇ ਵੀ ਆਏ ਆ, ਬਟ ਇਹਦਾ ਕੋਈ ਪਰਮਨੈਂਟ ਸੋਲੂਸ਼ਨ ਨਹੀਂ ਹੋ ਰਿਹਾ। ਸੋਲੂਸ਼ਨ ਸਾਨੂੰ ਚਾਹੀਦਾ, ਕਿਉਂਕਿ ਇੱਥੇ ਸਾਰੇ ਗਟਰ, ਇਹ ਤਾਂ ਕੱਲ ਸਵੇਰੇ ਘਟਿਆ, ਅੱਜ ਫੇਰ ਇੰਨਾ ਵੱਧ ਗਿਆ। ਹੁਣ ਜੇ ਇਹਨੂੰ ਇਦਾਂ ਹੀ ਛੱਡ ਦਿੱਤਾ ਜਾਵੇ ਤਾਂ ਸਾਰੀ ਗਲੀ ਭਰ ਦੂਗਾ ਥੋੜੇ ਟਾਈਮ ਤੱਕ। ਥੋੜੇ ਟਾਈਮ ਤੱਕ ਪਾਣੀ ਨੇ ਇੱਧਰ ਆ ਜਾਣਾ। ਇਹ ਪ੍ਰੋਬਲਮ ਜੈਨੂਇਨ ਹੈਗੀ ਹੈ, ਤਾਂ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਕੰਸਰਨ ਨੂੰ ਜ਼ਰੂਰ ਦੇਖਿਆ ਜਾਵੇ, ਕਿਉਂਕਿ ਇੰਪੋਰਟੈਂਟ ਕੰਸਰਨ ਹੈ। ਇਹਦਾ ਸੁਸਾਇਟੀ ਦੇ ਨਾਲ ਨਾਲ ਬਿਲਡਿੰਗਸ ਨੂੰ ਵੀ ਲਾਸ ਹੈਗਾ।
ਜੇ ਕੱਲ ਨੂੰ ਕੋਈ ਬਿਲਡਿੰਗ ਦਾ ਨੁਕਸਾਨ ਹੁੰਦਾ ਹੈ, ਕਿਹਨੂੰ ਜ਼ਿੰਮੇਵਾਰ ਸਮਝੋਗੇ ਤੁਸੀਂ?
ਦੇਖੋ, ਇਹ ਤਾਂ ਜੀ ਕੰਮ ਕਮੇਟੀ ਦਾ ਤਾਂ ਓਬਵੀਅਸ ਜੀ ਗੱਲ ਹੈ, ਕਮੇਟੀ ਹੀ ਜ਼ਿੰਮੇਦਾਰ ਹੋਊਗੀ, ਪਰ ਗੱਲ ਨੂੰ ਕਹਿਣ ਨੂੰ ਫਿਰ ਕੁਝ ਬਚਣਾ ਨਹੀਂ ਨਾ ਹੈਗਾ, ਕਿਸੇ ਨੇ ਕਿਹੜਾ ਆਉਣਾ। ਅੱਜ ਜੇ ਇਸ ਚੀਜ਼ ਦਾ ਹੱਲ ਹੋ ਜੇ ਤਾਂ ਦੋਨੋਂ ਘਰਾਂ ਨੂੰ, ਜਿਹੜੇ ਵੀ ਇੱਥੇ ਘਰ ਹੈਗੇ ਨੇ, ਉਹਨਾਂ ਨੂੰ ਵੀ ਸੌਖ ਹੈਗੀ ਹੈ। ਜ਼ਿਆਦਾ ਅਸੀਂ ਤਾਂ ਕੁਝ ਕਹਿੰਦੇ ਨਹੀਂ ਹੈਗੇ, ਬਸ ਇਹ ਪ੍ਰੋਬਲਮ ਹੱਲ ਹੋ ਜੇ ਉਹ ਵੀ ਠੀਕ, ਅਸੀਂ ਵੀ ਠੀਕ। ਨਹੀਂ ਉੱਦਾਂ ਅਸੀਂ ਕਦੇ ਇੱਥੇ ਕਮੇਟੀ ਨੂੰ ਕਦੇ ਵੀ ਤੰਗ ਪਰੇਸ਼ਾਨ ਜਾਂ ਕੋਈ ਫਾਲਤੂ ਕੰਪਲੇਨ ਜਾਂ ਇਹ ਚੀਜ਼ ਕੀਤੀ ਨਹੀਂ, ਅੱਜ ਮਜਬੂਰਨ ਕਰਨੀ ਪਈ ਹੈ। ਸੋ ਅਸੀਂ ਹੋਪ ਕਰਦੇ ਹਾਂ ਕਿ ਇਹ ਠੀਕ ਹੋ ਜੇ ਜਲਦੀ, ਨਹੀਂ ਤਾਂ 2-3 ਦਿਨਾਂ ਤੱਕ ਇੱਥੇ ਹਾਲ ਖੜਨ ਲਾਇਕ ਵੀ ਨਹੀਂ ਰਹਿ ਜਾਣਾ ਹੈਗਾ। ਸੋ ਪਲੀਜ਼ ਇਹ ਕੰਸਰਨ ਦੇਖਿਆ ਜਾਵੇ।